sri guru tegh bahadur ਜੀ ਦੇ ਸ਼ਹੀਦੀ ਵਰ੍ਹੇ ਨੂੰ ਸਮਰਪਿਤ ਭਾਸ਼ਾ ਵਿਭਾਗ ਦੇ ਵੱਲੋਂ ਸ਼੍ਰੀਨਗਰ ਦੇ ਵਿੱਚ ਕਰਵਾਏ ਜਾ ਰਹੇ ਪ੍ਰੋਗਰਾਮ ਦੇ ਦੌਰਾਨ ਗਾਇਕ bir singh ਦੇ ਵੱਲੋਂ ਗੀਤ ਗਾਉਣਾ ਤੇ ਮੌਜੂਦਾ ਲੋਕਾਂ ਦੇ ਵੱਲੋਂ ਭੰਗੜੇ ਪਾਉਣਾ, ਜਿਸ ਨੂੰ ਲੈ ਕੇ ਇੱਕ ਨਵਾਂ ਵਿਵਾਦ ਛਿੜ ਚੁੱਕਿਆ ਹੈ ਤੇ ਉੱਥੇ ਹੀ ਵਿਵਾਦ ਹੁਣ ਵਾਧਾ ਵੇਖ ਕੇ bir singh ਨੇ ਹੱਥ ਜੋੜ ਕੇ ਮੁਆਫੀ ਮੰਗ ਲਈ ਹੈ। ਤਾਂ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਪੇਸ਼ ਹੋਣਗੇ ਗਾਇਕ bir singh, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਤੋਂ ਅਣਗਹਿਲੀ ਹੋਈ ਹੈ ਕਿਉਂਕਿ ਸਟੇਜ ਤੇ ਚੜ੍ਹਨ ਲੱਗਿਆ ਪ੍ਰੋਗਰਾਮ ਬਾਰੇ ਪੂਰੀ ਜਾਣਕਾਰੀ ਨਹੀਂ ਸੀ, ਧਿਆਨ ਦਰਸ਼ਕਾਂ ਦੇ ਵੱਲ ਰਿਹਾ। Bir singh ਦੇ ਵੱਲੋਂ ਇਹ ਕਿਹਾ ਗਿਆ ਕਿ ਦਰਸ਼ਕਾਂ ਦੀ ਮੰਗ ਤੇ ਹੀ ਉਹਨਾਂ ਗੀਤ ਗਾਇਆ, ਬਾਅਦ ਦੇ ਵਿੱਚ ਗਲਤੀ ਦਾ ਅਹਿਸਾਸ ਹੋਇਆ। Bir singh ਨੇ ਕਿਹਾ ਕਿ ਉਹ ਅਕਾਲ ਤਖਤ ਸਾਹਿਬ ਨੂੰ ਮਾਫੀਨਾਮਾ ਭੇਜ ਚੁੱਕੇ ਨੇ ਤੇ ਉਹਨਾਂ ਤੋਂ ਭੁੱਲ ਹੋਈ ਹੈ, ਜੋ ਵੀ ਉਹਨਾਂ ਦੀ ਸੇਵਾ ਲੱਗੇਗੀ ਉਹ ਸੇਵਾ ਕਰਨ ਨੂੰ ਤਿਆਰ ਨੇ। ਉੱਥੇ ਉਹਨਾਂ ਇਹ ਕਿਹਾ ਕਿ ਅੱਜ ਸ਼ਾਮ ਨੂੰ bir singh ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੇ ਲਈ ਵੀ ਪਹੁੰਚਣਗੇ ਤੇ 2025 ਦਾ ਇਹ ਸਾਲ sri guru tegh bahadur ਜੀ ਦੀ 350ਵੀਂ ਸ਼ਤਾਬਦੀ ਦਾ ਹੈ। ਤੇ ਇਸੇ ਸਬੰਧ ਵਿੱਚ ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ sri guru tegh bahadur ਜੀ ਨੂੰ ਲੈ ਕੇ ਤੇਗ ਬਹਾਦਰ ਸਿਮਰੀਏ ਦੇ ਸਿਰਲੇਖ ਹੇਠ ਸਮਾਗਮ ਸ਼੍ਰੀਨਗਰ ਦੇ ਵਿੱਚ ਕਰਵਾਏ ਜਾ ਰਹੇ ਨੇ। ਸ਼੍ਰੀਨਗਰ ਦੇ ਟੈਗੋਰ ਹਾਲ ਦੇ ਵਿੱਚ 24 ਜੁਲਾਈ ਨੂੰ ਸ਼ੁਰੂ ਹੋਏ ਸਮਾਗਮ ਦੇ ਵਿੱਚ ਪੰਜਾਬ ਭਾਸ਼ਾ ਮੰਤਰੀ ਜਿਹੜੇ ਹਰਜੋਤ ਬੈਂਸ ਵੀ ਸ਼ਾਮਲ ਹੋਏ। ਸ਼ਾਮ 5 ਵਜੇ sri guru tegh bahadur ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਆਪ ਤੇ ਸ਼ਾਮ 5 ਵਜੇ sri guru tegh bahadur ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਆਤਮ ਗਿਆਨ ਸਿਰਲੇਖ ਹੇਠ ਸੰਗੀਤਕ ਪ੍ਰੋਗਰਾਮ ਹੋਇਆ, ਜਿਸ ਦੇ ਵਿੱਚ ਗਾਇਕ bir singh ਦੇ ਵੱਲੋਂ sri guru tegh bahadur ਜੀ ਦੀ ਬਾਣੀ ਤੇ ਸੂਫੀ ਗਿਆਨ ਬਾਰੇ ਦੱਸਿਆ ਗਿਆ। ਪਰ ਇਸੇ ਦੌਰਾਨ ਗਾਇਕ bir singh ਦੇ ਵੱਲੋਂ ਮੇਰਾ ਤੇਰੇ ਵਿੱਚ ਸੋਹਣੀਏ ਖਿਆਲ ਰਹਿੰਦਾ ਏ ਗੀਤ ਗਾਇਆ ਗਿਆ ਤੇ ਪ੍ਰੋਗਰਾਮ ਦੇ ਵਿੱਚ ਮੌਜੂਦ ਕੁਝ ਲੋਕਾਂ ਨੇ ਰੱਜ ਕੇ ਭੰਗੜਾ ਵੀ ਪਾਇਆ, ਜਿਸ ਦੇ ਵਿੱਚ ਭਾਸ਼ਾ ਵਿਭਾਗ ਦੇ ਮੁਲਾਜ਼ਮ ਵੀ ਸ਼ਾਮਲ ਸਨ। ਤੇ ਦੱਸ ਦਈਏ ਕਿ Jammu Kashmir Academy of Art Culture and Language Srinagar ਦੇ ਸਹਿਯੋਗ ਦੇ ਨਾਲ ਜਿੱਥੇ ਇਸ ਦਾ ਆਯੋਜਨ ਹੋਇਆ ਸੀ। ਹਾਲਾਂਕਿ ਗੁਰੂ ਤੇਗ ਬਹਾਦਰ ਜੀ ਦੇ ਜੀਵਨ, ਬਾਣੀ, ਫਲਸਫੇ ਤੇ ਸ਼ਹਾਦਤ ਬਾਰੇ ਵਿਚਾਰ ਚਰਚਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਗਾਇਕ ਦੇ ਵੱਲੋਂ ਸ਼ਹੀਦੀ ਸਮਾਗਮ ਦੇ ਪ੍ਰੋਗਰਾਮ ਦੇ ਵਿੱਚ ਗਾਏ ਜਾਣ ਵਾਲੇ ਰੋਮਾਂਟਿਕ ਗੀਤ ਤੇ ਲੋਕਾਂ ਦੇ ਵੱਲੋਂ ਪਾਏ ਜਾ ਰਹੇ ਭੰਗੜੇ ਨੂੰ ਲੈ ਕੇ ਸਿੱਖ ਵਿਦਵਾਨਾਂ ਦੇ ਵੱਲੋਂ ਵੀ ਇਸ ਦੀ ਕਾਫੀ ਨਿੰਦਾ ਕੀਤੀ ਗਈ ਹੈ। sri guru tegh bahadur ਜੀ ਦੇ ਸ਼ਹੀਦੀ ਵਰ੍ਹੇ ਨੂੰ ਸਮਰਪਿਤ ਭਾਸ਼ਾ ਵਿਭਾਗ ਦੇ ਵੱਲੋਂ ਸ਼੍ਰੀਨਗਰ ਦੇ ਵਿੱਚ ਕਰਵਾਏ ਜਾ ਰਹੇ ਪ੍ਰੋਗਰਾਮ ਦੇ ਦੌਰਾਨ ਗਾਇਕ bir singh ਦੇ ਵੱਲੋਂ ਗੀਤ ਗਾਉਣਾ ਤੇ ਮੌਜੂਦਾ ਲੋਕਾਂ ਦੇ ਵੱਲੋਂ ਭੰਗੜੇ ਪਾਉਣਾ, ਜਿਸ ਨੂੰ ਲੈ ਕੇ ਇੱਕ ਨਵਾਂ ਵਿਵਾਦ ਛਿੜ ਚੁੱਕਿਆ ਹੈ ਤੇ ਉੱਥੇ ਹੀ ਵਿਵਾਦ ਹੁਣ ਵਾਧਾ ਵੇਖ ਕੇ bir singh ਨੇ ਹੱਥ ਜੋੜ ਕੇ ਮੁਆਫੀ ਮੰਗ ਲਈ ਹੈ। ਤਾਂ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਪੇਸ਼ ਹੋਣਗੇ ਗਾਇਕ bir singh, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਤੋਂ ਅਣਗਹਿਲੀ ਹੋਈ ਹੈ ਕਿਉਂਕਿ ਸਟੇਜ ਤੇ ਚੜ੍ਹਨ ਲੱਗਿਆ ਪ੍ਰੋਗਰਾਮ ਬਾਰੇ ਪੂਰੀ ਜਾਣਕਾਰੀ ਨਹੀਂ ਸੀ, ਧਿਆਨ ਦਰਸ਼ਕਾਂ ਦੇ ਵੱਲ ਰਿਹਾ। Bir singh ਦੇ ਵੱਲੋਂ ਇਹ ਕਿਹਾ ਗਿਆ ਕਿ ਦਰਸ਼ਕਾਂ ਦੀ ਮੰਗ ਤੇ ਹੀ ਉਹਨਾਂ ਗੀਤ ਗਾਇਆ, ਬਾਅਦ ਦੇ ਵਿੱਚ ਗਲਤੀ ਦਾ ਅਹਿਸਾਸ ਹੋਇਆ। Bir singh ਨੇ ਕਿਹਾ ਕਿ ਉਹ ਅਕਾਲ ਤਖਤ ਸਾਹਿਬ ਨੂੰ ਮਾਫੀਨਾਮਾ ਭੇਜ ਚੁੱਕੇ ਨੇ ਤੇ ਉਹਨਾਂ ਤੋਂ ਭੁੱਲ ਹੋਈ ਹੈ, ਜੋ ਵੀ ਉਹਨਾਂ ਦੀ ਸੇਵਾ ਲੱਗੇਗੀ ਉਹ ਸੇਵਾ ਕਰਨ ਨੂੰ ਤਿਆਰ ਨੇ। ਉੱਥੇ ਉਹਨਾਂ ਇਹ ਕਿਹਾ ਕਿ ਅੱਜ ਸ਼ਾਮ ਨੂੰ bir singh ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੇ ਲਈ ਵੀ ਪਹੁੰਚਣਗੇ ਤੇ 2025 ਦਾ ਇਹ ਸਾਲ sri guru tegh bahadur ਜੀ ਦੀ 350ਵੀਂ ਸ਼ਤਾਬਦੀ ਦਾ ਹੈ। ਤੇ ਇਸੇ ਸਬੰਧ ਵਿੱਚ ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ sri guru tegh bahadur ਜੀ ਨੂੰ ਲੈ ਕੇ ਤੇਗ ਬਹਾਦਰ ਸਿਮਰੀਏ ਦੇ ਸਿਰਲੇਖ ਹੇਠ ਸਮਾਗਮ ਸ਼੍ਰੀਨਗਰ ਦੇ ਵਿੱਚ ਕਰਵਾਏ ਜਾ ਰਹੇ ਨੇ। ਸ਼੍ਰੀਨਗਰ ਦੇ ਟੈਗੋਰ ਹਾਲ ਦੇ ਵਿੱਚ 24 ਜੁਲਾਈ ਨੂੰ ਸ਼ੁਰੂ ਹੋਏ ਸਮਾਗਮ ਦੇ ਵਿੱਚ ਪੰਜਾਬ ਭਾਸ਼ਾ ਮੰਤਰੀ ਜਿਹੜੇ ਹਰਜੋਤ ਬੈਂਸ ਵੀ ਸ਼ਾਮਲ ਹੋਏ। ਸ਼ਾਮ 5 ਵਜੇ sri guru tegh bahadur ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਆਪ ਤੇ ਸ਼ਾਮ 5 ਵਜੇ sri guru tegh bahadur ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਆਤਮ ਗਿਆਨ ਸਿਰਲੇਖ ਹੇਠ ਸੰਗੀਤਕ ਪ੍ਰੋਗਰਾਮ ਹੋਇਆ, ਜਿਸ ਦੇ ਵਿੱਚ ਗਾਇਕ bir singh ਦੇ ਵੱਲੋਂ sri guru tegh bahadur ਜੀ ਦੀ ਬਾਣੀ ਤੇ ਸੂਫੀ ਗਿਆਨ ਬਾਰੇ ਦੱਸਿਆ ਗਿਆ। ਪਰ ਇਸੇ ਦੌਰਾਨ ਗਾਇਕ bir singh ਦੇ ਵੱਲੋਂ ਮੇਰਾ ਤੇਰੇ ਵਿੱਚ ਸੋਹਣੀਏ ਖਿਆਲ ਰਹਿੰਦਾ ਏ ਗੀਤ ਗਾਇਆ ਗਿਆ ਤੇ ਪ੍ਰੋਗਰਾਮ ਦੇ ਵਿੱਚ ਮੌਜੂਦ ਕੁਝ ਲੋਕਾਂ ਨੇ ਰੱਜ ਕੇ ਭੰਗੜਾ ਵੀ ਪਾਇਆ, ਜਿਸ ਦੇ ਵਿੱਚ ਭਾਸ਼ਾ ਵਿਭਾਗ ਦੇ ਮੁਲਾਜ਼ਮ ਵੀ ਸ਼ਾਮਲ ਸਨ। ਤੇ ਦੱਸ ਦਈਏ ਕਿ Jammu Kashmir Academy of Art Culture and Language Srinagar ਦੇ ਸਹਿਯੋਗ ਦੇ ਨਾਲ ਜਿੱਥੇ ਇਸ ਦਾ ਆਯੋਜਨ ਹੋਇਆ ਸੀ। ਹਾਲਾਂਕਿ ਗੁਰੂ ਤੇਗ ਬਹਾਦਰ ਜੀ ਦੇ ਜੀਵਨ, ਬਾਣੀ, ਫਲਸਫੇ ਤੇ ਸ਼ਹਾਦਤ ਬਾਰੇ ਵਿਚਾਰ ਚਰਚਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਗਾਇਕ ਦੇ ਵੱਲੋਂ ਸ਼ਹੀਦੀ ਸਮਾਗਮ ਦੇ ਪ੍ਰੋਗਰਾਮ ਦੇ ਵਿੱਚ ਗਾਏ ਜਾਣ ਵਾਲੇ ਰੋਮਾਂਟਿਕ ਗੀਤ ਤੇ ਲੋਕਾਂ ਦੇ ਵੱਲੋਂ ਪਾਏ ਜਾ ਰਹੇ ਭੰਗੜੇ ਨੂੰ ਲੈ ਕੇ ਸਿੱਖ ਵਿਦਵਾਨਾਂ ਦੇ ਵੱਲੋਂ ਵੀ ਇਸ ਦੀ ਕਾਫੀ ਨਿੰਦਾ ਕੀਤੀ ਗਈ ਹੈ।